ਫਰੀਦਕੋਟ ਪੁਲਿਸ ਦੀ 2025 ਸਾਲ ਦੀ ਕਾਰਗੁਜ਼ਾਰੀ ਮੈਂ ਆਪ ਜੀ ਦੇ ਮਾਧਿਅਮ ਰਾਹੀਂ ਫਰੀਦਕੋਟ ਵਾਸੀਆਂ ਦੇ ਸਾਹਮਣੇ ਰੱਖਣਾ ਚਾਹਾਂਗੀ। ਪਿਛਲੇ ਇੱਕ ਸਾਲ 'ਚ 1 ਜਨਵਰੀ 2025 ਤੋਂ ਲੈ ਕੇ 31 ਦਸੰਬਰ 2025 ਤੱਕ ਫਰੀਦਕੋਟ ਪੁਲਿਸ ਦੀ ਕੀ ਉਪਲਬਧੀਆਂ ਰਹੀਆਂ ਤੇ ਪੂਰੀ ਫਰੀਦਕੋਟ ਪੁਲਿਸ ਦੀ ਟੀਮ ਵੱਲੋਂ ਬਹੁਤ ਹੀ ਤਨਦੇਹੀ ਔਰ ਬਹੁਤ ਮਿਹਨਤ ਨਾਲ ਕ੍ਰਾਈਮ ਦੇ ਜਿੰਨੇ ਵੀ ਪੈਰਾਮੀਟਰਸ ਨੇ, ਉਹਨਾਂ ਤੇ ਬਹੁਤ ਮਿਹਨਤ ਕਰਕੇ ਸਾਰੇ ਹੀ ਜਿਹੜੇ ਮਾਮਲੇ ਹੈ, ਉਹਨਾਂ ਨੂੰ ਜ਼ਿਆਦਾਤਰ ਨੂੰ ਉਹਨਾਂ ਨੂੰ ਸੋਲਵ ਕੀਤਾ ਗਿਆ ਤੇ ਇੱਕ ਬਹੁਤ ਚੰਗੀ ਕਾਰਗੁਜ਼ਾਰੀ ਦਿਖਾਉਂਦੇ ਹੋਏ ਇੱਕ ਰਿਕਾਰਡ ਤੋੜ ਕਾਰਵਾਈ ਫਰੀਦਕੋਟ ਪੁਲਿਸ ਦੀ ਪੂਰੀ ਟੀਮ ਵੱਲੋਂ ਕੀਤੀ ਗਈ। ਇਸ ਪੂਰੇ ਹੀ ਇਹ ਜਿਹੜਾ ਕ੍ਰਾਈਮ ਡੇਟਾ ਜਦੋਂ ਅਸੀਂ ਕੱਢਿਆ, ਤਾਂ ਮੈਨੂੰ ਇਸ ਗੱਲ ਨੂੰ ਦੱਸਦੇ ਹੋਏ ਬਹੁਤ ਖੁਸ਼ੀ ਹੋ ਰਹੀ ਹੈ ਕਿ ਅਸੀਂ ਇੱਕ ਪ੍ਰੋਪਰ ਕ੍ਰਾਈਮ ਰੇਟ 'ਚ ਅਸੀਂ 31% ਡਿਕਲਾਈਨ ਅਸੀਂ ਸਾਡੇ ਵੱਲੋਂ ਅਚੀਵ ਕੀਤੀ ਗਈ ਹੈ, ਜੋ ਕਿ ਸਾਡੀ ਇੱਕ zero tolerance to crime policy ਦਾ ਇੱਕ ਨਤੀਜਾ ਹੈ। ਇਹ ਜਿਹੜਾ 31% ਡਿਕਲਾਈਨ ਹੈ ਇੱਕ ਪੂਰੀ ਹੀ ਕ੍ਰਾਈਮ ਦੇ ਵਿੱਚ, ਇਹਦੇ ਵਿੱਚ ਜਿਹੜਾ ਚੋਰੀ ਦੇ ਰੇਟ ਕ੍ਰਾਈਮ ਨੇ, ਉਹਦੇ ਵਿੱਚ 45% ਡਿਕਰੀਜ਼ ਹੈ, ਯਾਨੀ ਜਿੰਨੇ ਕੇਸ 2024 ਚ ਹੋਏ ਸੀ, ਉਹ ਤੋਂ 45% ਘੱਟ ਚੋਰੀ ਦੇ ਕੇਸਿਸ 2025 ਚ ਹੋਏ। ਤਾਂ ਸਨੈਚਿੰਗ ਦੇ ਜਾਂ ਲੁੱਟ ਖੋਹ ਵਾਲੇ ਜਿਹੜੇ ਕੇਸਿਸ ਹੈ, ਉਹਦੇ 'ਚ 33% ਦੀ ਗਿਰਾਵਟ ਰਜਿਸਟਰ ਕੀਤੀ ਗਈ ਹੈ। 2025 ਚ ਟੋਟਲ 52 ਦੋਸ਼ੀ ਸਨੈਚਿੰਗ ਦੇ ਜਿਹੜੇ ਹੈਗੇ, ਉਹ ਗ੍ਰਿਫਤਾਰ ਕੀਤੇ ਗਏ। ਇਹ ਦੋਨੋਂ ਚੀਜ਼ਾਂ ਤੇ ਮੇਰਾ ਫੋਕਸ ਇਸ ਲਈ ਹੈ ਕਿਉਂਕਿ ਇਹ ਇੱਕ ਐਸੀ ਦੋ ਚੀਜ਼ਾਂ ਹੈ, ਚੋਰੀ ਤੇ ਲੁੱਟ ਖੋਹ, ਜਿਹਦੇ ਵਿੱਚ ਆਮ ਨਾਗਰਿਕ ਦਾ ਜਿਹਦੇ ਨਾਲ ਇੱਕ ਡਾਇਰੈਕਟ ਰਾਬਤਾ ਹੁੰਦਾ ਹੈ। ਜਿੰਨੇ ਵੀ ਇਹ ਚੋਰੀ ਦੇ ਕੇਸਿਸ ਹੋਏ ਹੈ, ਉਹਦੇ ਵਿੱਚ ਉਹਨਾਂ ਨੂੰ ਟਰੇਸ ਕਰਨਾ ਤੇ ਉਹ ਜਿਹੜਾ ਚੋਰੀ ਦਾ ਸਮਾਨ ਹੈ, ਲੋਕਾਂ ਨੂੰ ਵਾਪਸ ਦਿਵਾਉਣ 'ਚ ਫਰੀਦਕੋਟ ਪੁਲਿਸ ਵੱਲੋਂ ਪਿਛਲੇ 10 ਸਾਲਾਂ 'ਚ ਸਭ ਤੋਂ ਚੰਗੀ ਕਾਰਗੁਜ਼ਾਰੀ ਕੀਤੀ ਗਈ ਹੈ ਤੇ ਟੋਟਲ 1 ਕਰੋੜ ਤੋਂ ਵੱਧ ਕੀਮਤ ਦਾ ਜਿਹੜਾ ਚੋਰੀ ਦਾ ਸਮਾਨ ਹੈ, ਉਹ ਰਿਕਵਰ ਕਰਕੇ ਉਹਦੇ ਵਾਰਿਸਾਂ ਤੱਕ ਪਹੁੰਚਾਇਆ ਗਿਆ ਹੈ। ਇਹਦੇ ਨਾਲ ਹੀ ਅਗਰ ਅਸੀਂ ਯੁੱਧ ਨਸ਼ਿਆਂ ਵਿਰੁੱਧ 'ਚ ਗੱਲ ਕਰੀਏ, ਤਾਂ 2025 ਵਿੱਚ ਫਰੀਦਕੋਟ ਪੁਲਿਸ ਵੱਲੋਂ 3.5 ਗੁਣਾ ਵੱਧ ਕੇਸਿਸ ਰਜਿਸਟਰ ਕੀਤੇ ਗਏ। ਟੋਟਲ 1334 ਨਸ਼ਾ ਤਸਕਰ ਕਾਬੂ ਹੋਏ, ਜੋ ਕਿ ਅਗੇਨ ਫਰੀਦਕੋਟ ਦੇ ਇਤਿਹਾਸ 'ਚ ਸਭ ਤੋਂ ਵੱਡੀ ਫਿਗਰ ਹੈ ਅੱਜ ਤੱਕ ਕੀ। ਇਹ ਜਿਹੜੇ 1334 ਨਸ਼ਾ ਤਸਕਰ ਗ੍ਰਿਫਤਾਰ ਹੋਏ ਹੈ, ਇਹਨਾਂ ਦੀ ਟੋਟਲ 4 ਕਰੋੜ 94 ਲੱਖ ਤੋਂ ਵੱਧ ਕੀਮਤ ਦੀ ਜਿਹੜੀ ਪ੍ਰਾਪਰਟੀ ਹੈ, ਉਹ ਕੰਪੀਟੈਂਟ ਅਥਾਰਟੀ ਵੱਲੋਂ ਆਰਡਰਸ ਲੈ ਕੇ ਪ੍ਰੋਪਰ ਪ੍ਰੋਸੈਸ ਕਰਕੇ ਉਹਨੂੰ ਫਰੀਜ਼ ਵੀ ਕਰਾਇਆ ਗਿਆ ਹੈ, ਜੋ ਕਿ ਇੱਕ ਸਿੱਧਾ ਇਹ ਮੈਸੇਜ ਸਾਡੇ ਵੱਲੋਂ ਦਿੱਤਾ ਗਿਆ ਹੈ ਕਿ ਨਸ਼ਿਆਂ ਤੋਂ ਜਿਹੜੀ ਕਾਲੀ ਕਮਾਈ ਕਰਕੇ ਤੁਸੀਂ ਇਹ ਕੋਠੀਆਂ ਬਣਾਉਣ ਦੀ ਕੋਸ਼ਿਸ਼ ਕਰੋਗੇ, ਉਹਨਾਂ ਨੂੰ ਅਸੀਂ ਕੰਪੀਟੈਂਟ ਅਥਾਰਟੀ ਵੱਲੋਂ ਫਰੀਜ਼ ਕਰਾਵਾਂਗੇ ਤੇ ਅਸੀਂ ਤੁਹਾਡੇ ਕੋਲ ਉਹ ਰਹਿਣ ਨਹੀਂ ਦੇਵਾਂਗੇ।
ਜਿਹੜੀ ਰਿਕਵਰੀਜ਼ ਦੀ ਗੱਲ ਕਰੀਏ ਤਾਂ again it was a record breaking performance, ਜਿਹਦੇ 'ਚ 29 ਕਿਲੋ ਤੋਂ ਵੱਧ ਹੈਰੋਇਨ ਰਿਕਵਰ ਹੋਈ ਹੈ, 21 ਕੁਇੰਟਲ ਪੋਸਤ ਤੇ 17 ਲੱਖ drug money. Again, it is one of the highest that has ever been achieved by Faridkot Police. Total ਜਿਹੜੇ ਆਰਗੇਨਾਈਜ਼ਡ ਕ੍ਰਾਈਮ ਦੇ ਅਗੇਂਸਟ ਜਾਂ ਐਕਸਟੋਰਸ਼ਨ ਕੇਸਿਸ ਦੇ ਅਗੇਂਸਟ ਜਿਹੜਾ ਸਾਡਾ ਐਕਸ਼ਨ ਰਿਹਾ ਹੈ, ਉਹ ਵੀ ਇੱਕ ਬਹੁਤ ਅੱਛੀ ਇੱਕ ਕਾਰਗੁਜ਼ਾਰੀ ਰਹੀ ਹੈ। ਔਰ ਟੋਟਲ ਇਹਦੇ ਵਿੱਚ ਸਾਡੇ ਵੱਲੋਂ ਪਿਛਲੇ ਪੂਰੇ ਸਾਲ 'ਚ 42 ਅਸਲੇ ਬਰਾਮਦ ਕੀਤੇ ਗਏ, ਜੋ ਕਿ ਪਿਛਲੇ 4 ਸਾਲਾਂ 'ਚ again it is the highest. ਔਰ ਜਿਤਨੇ ਵੀ ਐਕਸਟੋਰਸ਼ਨ ਕੇਸਿਸ ਇੱਥੇ ਆਏ ਹੈ, I am very proud to say that ਕਿ ਸਾਡੀ ਟੀਮ ਵੱਲੋਂ ਸਾਰੇ ਹੀ ਕੇਸਿਸ ਬਹੁਤ ਹੀ ਇੱਕ ਰੀਅਲ ਟਾਈਮ 'ਚ ਉਹਨਾਂ ਨੂੰ ਕਰੈਕ ਕੀਤਾ ਗਿਆ, ਜਿਹੜੇ ਉਹ ਦੋਸ਼ੀ ਸੀ ਉਹਨਾਂ ਨੂੰ ਅਰੈਸਟ ਕੀਤਾ ਗਿਆ। ਔਰ ਇਸ ਪੂਰੇ ਮਸਲੇ ਵਿੱਚ ਟੋਟਲ 7 ਵਾਰ ਫਰੀਦਕੋਟ ਪੁਲਿਸ ਔਰ ਇਹ ਜਿਹੜੇ ਅਪਰਾਧੀ ਨੇ, ਇਹਨਾਂ ਵਿੱਚ ਇੱਕ ਐਕਸਚੇਂਜ ਆਫ ਫਾਇਰ ਵੀ ਹੋਇਆ। ਯਾਨੀ ਸਾਡੇ ਵੱਲੋਂ ਇੱਕ ਕਲੀਅਰ ਕੱਟ ਮੈਸੇਜ ਹੈ ਕਿ ਅਗਰ ਕੋਈ ਪੁਲਿਸ ਤੇ ਗੋਲੀ ਚਲਾਉਣ ਦੀ ਕੋਸ਼ਿਸ਼ ਕਰੇਗਾ ਤੇ ਅਸੀਂ ਕਾਨੂੰਨ ਦੇ ਦਾਇਰੇ ਵਿੱਚ ਰਹਿ ਕੇ ਉਹਦਾ ਮੂੰਹ ਤੋੜ ਅਸੀਂ ਜਵਾਬ ਦੇਵਾਂਗੇ। ਤਾਂ ਇਹ ਸਾਰੀ ਜਿਹੜੀ ਸਾਡੀ ਕਾਰਗੁਜ਼ਾਰੀ ਹੈ, ਇਹ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ। ਸਾਈਬਰ ਠੱਗੀ ਦੇ ਜਿਹੜੇ ਸ਼ਿਕਾਰ ਵਿਅਕਤੀ ਨੇ, ਉਹਨਾਂ ਦੀ ਵੀ ਫਰੀਦਕੋਟ ਪੁਲਿਸ ਵੱਲੋਂ ਕਾਫੀ ਮਦਦ ਕੀਤੀ ਗਈ। ਪਿਛਲੇ ਇੱਕ ਸਾਲ 'ਚ, ਪਿਛਲੇ ਸਾਲ ਮਾਰਚ ਅਪ੍ਰੈਲ ਮਹੀਨੇ 'ਚ ਮਾਨਯੋਗ ਡੀਜੀਪੀ ਸਰ ਵੱਲੋਂ ਸਾਈਬਰ ਕ੍ਰਾਈਮ ਥਾਣੇ ਦਾ ਇੱਕ ਇਨੋਗ੍ਰੇਸ਼ਨ ਕੀਤਾ ਗਿਆ, ਤਾਂ ਉਸ ਦਿਨ ਸੇ ਲੈ ਕੇ ਹੁਣ ਤੱਕ ਪਿਛਲੇ ਪੂਰੇ ਸਾਲ 'ਚ 82 ਲੱਖ ਰੁਪਏ ਦੀ ਕੀਮਤ ਸਾਈਬਰ ਫਰਾਡ ਦੇ ਜਿਹੜੇ ਵਿਕਟਿਮਸ ਨੇ ਉਹਨਾਂ ਨੂੰ ਵਾਪਸ ਕਰਾਈ ਗਈ, ਜੋ ਆਪਣੇ ਆਪ ਮੇਂ ਇੱਕ ਬਹੁਤ ਮੇਜਰ ਮਾਈਲਸਟੋਨ ਸਾਡੇ ਵੱਲੋਂ ਹੈ। ਤਾਂ ਟੋਟਲ 280 ਮੋਬਾਈਲ ਹਲੇ ਤੱਕ ਪਿਛਲੇ ਪੂਰੇ ਸਾਲ 'ਚ ਅਸੀਂ ਲੋਕਾਂ ਨੂੰ ਉਹਨਾਂ ਦੇ ਵਾਪਸ ਦਵਾਏ ਹੈ, ਜਿਹੜੇ ਕਿਤੇ ਡਿੱਗ ਪੈਂਦੇ ਹੈ, ਚੋਰੀ ਹੋ ਜਾਂਦੇ ਹੈ, ਗੁੰਮ ਹੋ ਜਾਂਦੇ ਹੈ। ਤਾਂ ਉਹ ਵੀ ਇੱਕ ਕਾਫੀ ਇੱਕ ਅੱਛੀ ਗੁੱਡਵਿਲ ਸਾਨੂੰ ਉਹ 'ਚ ਮਿਲੀ ਹੈ। ਜਿਹੜਾ ਅੰਡਰ ਇਨਵੈਸਟੀਗੇਸ਼ਨ ਕੇਸਿਸ ਦਾ ਇੱਕ ਡਿਸਪੋਜ਼ਲ ਹੈ, ਉਹ 'ਚ ਸਾਡੇ ਵੱਲੋਂ ਸਾਲ 2025 ਦੌਰਾਨ 2060 ਕੇਸਿਸ ਦਾ ਡਿਸਪੋਜ਼ਲ ਕੀਤਾ ਗਿਆ, ਜੋ ਕਿ ਅਗੇਨ ਫਰੀਦਕੋਟ ਜ਼ਿਲ੍ਹੇ ਦੇ ਇਤਿਹਾਸ 'ਚ ਸਭ ਤੋਂ ਵੱਡਾ ਅੱਜ ਤੱਕ ਅੰਕੜਾ ਹੈ। ਔਰ 2025 'ਚ 5187 ਦਰਖਾਸਤਾਂ ਦਾ ਇੱਕ ਨਿਪਟਾਰਾ ਕੀਤਾ ਗਿਆ ਹੈ। ਤਾਂ ਇਹ ਜਿੰਨੀ ਵੀ ਇਹ ਫਿਗਰਸ ਹੈਗੀ, ਉਹ ਇਹੀ ਇਹ ਦਰਸਾਉਂਦੇ ਹੈ ਕਿ ਜਦੋਂ ਅਸੀਂ ਕੰਪੇਅਰ ਕरें ਪਿਛਲੇ ਸਾਲ ਦੀ ਫਰੀਦਕੋਟ ਪੁਲਿਸ ਦੀ ਕਾਰਗੁਜ਼ਾਰੀ ਨੂੰ ਉਸ ਤੋਂ ਪਿਛਲੇ ਸਾਲਾਂ ਦੀ ਕਾਰਗੁਜ਼ਾਰੀ 'ਚ, ਤਾਂ ਇਹ ਕਾਫੀ ਮੇਜਰ ਇੱਕ ਇੰਪਰੂਵਮੈਂਟ ਹੋਇਆ ਹੈ। ਔਰ ਜਿਹੜਾ ਜੋ ਵੀ ਕ੍ਰਾਈਮ ਜਿਹੜਾ ਇੱਕ ਆਮ ਨਾਗਰਿਕ ਨੂੰ ਅਫੈਕਟ ਕਰਦਾ ਹੈ, ਅਸੀਂ ਉਹ 'ਤੇ ਇੱਕ ਬਹੁਤ ਹੀ ਸਿੰਸੀਅਰਿਟੀ ਔਰ ਬਹੁਤ ਹੀ ਮਿਹਨਤ ਸੇ ਅਸੀਂ ਉਹ 'ਤੇ ਕਾਰਵਾਈ ਕੀਤੀ ਹੈ। ਜਿਤਨੇ ਵੀ ਇਹ ਖੋਹ ਦੇ ਮਾਮਲੇ ਹੈ, ਸਨੈਚਿੰਗ ਦੇ ਜਿੰਨੇ ਕੇਸਿਸ ਹੈ, ਉਹਦੇ ਵਿੱਚ ਇੱਕ ਬੇਮਿਸਾਲ ਕਾਰਵਾਈ ਕਰਦੇ ਹੋਏ 97% ਕੇਸਿਸ 'ਚ ਅਸੀਂ ਰਿਕਵਰੀ ਕਰਾਈ ਹੈ। ਯਾਨੀ ਅਗਰ ਪਹਿਲਾਂ ਤੇ ਅਸੀਂ ਖੋਹ ਦੀ ਜਿਹੜੇ ਕੇਸਿਸ ਸੀ, ਉਹ 'ਚ 33% ਡਿਕਲਾਈਨ ਲੈ ਕੇ ਆਏ ਔਰ ਅਗਰ ਮੰਨ ਲਿਆ ਕੁਝ ਕੇਸਿਸ ਹੋਏ ਵੀ ਹੈ, ਤਾਂ ਉਹ 'ਚ 97% ਕੇਸਿਸ ਸਾਡੇ ਵੱਲੋਂ ਟਰੇਸ ਹੋਏ ਹੈ ਤੇ ਉਹ ਸਮਾਨ ਵਿਕਟਿਮਸ ਨੂੰ ਵਾਪਸ ਦਵਾਇਆ ਗਿਆ ਹੈ। ਇਸ ਤੋਂ ਇਲਾਵਾ 30 ਅਪਰਾਧੀ ਜੋ ਲੰਬੇ ਸਮੇਂ ਸੇ ਭਗੌੜੇ ਸੀ ਔਰ ਕੁਝ ਭਗੌੜੇ 20 ਸਾਲਾਂ ਤੋਂ ਪੁਲਿਸ ਦੇ ਹੱਥ ਨਹੀਂ ਚੜ੍ਹੇ ਸੀ, ਕੁਝ 10 ਸਾਲਾਂ ਤੋਂ, ਕੁਝ 4 ਸਾਲਾਂ ਤੋਂ, ਉਹ ਭਗੌੜੇ ਵੀ ਜੋ ਹੈ ਉਹ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਟ੍ਰੈਫਿਕ ਦੇ ਰਿਗਾਰਡਿੰਗ ਵੀ ਸਾਡੇ ਵੱਲੋਂ ਇੱਕ ਲਿਮਿਟਿਡ ਰਿਸੋਰਸਿਸ ਨੂੰ ਇੱਕ ਜੁਡੀਸ਼ੀਅਸ ਯੂਟਿਲਾਈਜੇਸ਼ਨ ਕਰਦੇ ਹੋਏ 1 ਕਰੋੜ 98 58 ਲੱਖ ਤੋਂ ਵੱਧ ਜੁਰਮਾਨੇ ਕੀਤੇ ਗਏ ਨੇ। ਤੇ ਅਗਰ 2024 ਔਰ 2025 ਦੇ ਵਿੱਚ ਅਗਰ ਅਸੀਂ ਕੰਪੈਰੀਜ਼ਨ ਕਰੀਏ ਤੇ 2025 'ਚ 8000 ਵੱਧ ਚਲਾਨ ਹੋਏ ਨੇ ਔਰ ਇਹ 46 ਲੱਖ ਰੁਪਏ ਐਕਸਟਰਾ ਦੇ ਚਲਾਨਸ ਜਿਹੜੇ ਹੋਏ ਨੇ। ਪੁਲਿਸ ਵੈਲਫੇਅਰ ਦੇ ਸੰਬੰਧ ਵਿੱਚ ਵੀ ਫਰੀਦਕੋਟ ਪੁਲਿਸ ਵੱਲੋਂ ਕਾਫੀ ਚੰਗੀ ਕਾਰਗੁਜ਼ਾਰੀਆਂ ਕੀਤੀਆਂ ਗਈਆਂ ਹਨ। ਜਿਵੇਂ 2025 ਦੇ ਸ਼ੁਰੂਆਤ 'ਚ ਤੁਹਾਨੂੰ ਯਾਦ ਹੋਊਗਾ ਕਿ ਅਸੀਂ ਸਾਰੇ ਥਾਣੇ ਤੇ ਚੌਕੀਆਂ ਦੀ ਨੁਹਾਰ ਬਦਲੀ ਸੀ, ਜੋ ਕਿ ਪੂਰੇ ਪੰਜਾਬ 'ਚ ਵੀ ਇੱਕ ਮਿਸਾਲ ਬਣਿਆ ਸੀ। ਹੁਣ 2026 'ਚ ਅਸੀਂ ਸਾਰੇ ਹੀ ਥਾਣੇ ਤੇ ਚੌਕੀਆਂ ਨੂੰ ਡਿਜੀਟਲ ਔਰ ਹਾਈਟੈਕ ਬਣਾਇਆ ਹੈ। ਉਹਨਾਂ ਨੂੰ ਲੈਪਟਾਪਸ ਤੇ ਕੰਪਿਊਟਰਸ ਦੀ ਅਸੀਂ ਵੰਡ ਕੀਤੀ ਹੈ। ਇਸ ਤੋਂ ਇਲਾਵਾ ਪੁਲਿਸ ਲਾਈਨਸ ਦਾ ਇੱਕ ਮੇਕਓਵਰ ਹੋਇਆ, ਜਿਹਦੇ 'ਚ ਨਵਾਂ ਕਾਨਫਰੰਸ ਹਾਲ ਬਣਿਆ, ਇੱਕ ਨਵਾਂ ਬਰੀਫਿੰਗ ਹਾਲ ਉੱਥੇ ਬਣਵਾਇਆ ਗਿਆ। ਔਰ ਇਹ ਸਾਰੇ ਹੀ ਚੀਜ਼ਾਂ ਵਾਸਤੇ ਮੈਂ ਮਾਨਯੋਗ ਡੀਜੀਪੀ ਸਰ ਦਾ ਬਹੁਤ ਬਹੁਤ ਧੰਨਵਾਦ ਮੈਂ ਕਰਦੀ ਹਾਂ। ਮੇਨਲੀ ਮੈਂ ਹੁਣ ਲਾਸਟ 'ਚ ਇਹੀ ਕਹਾਂਗੀ ਕਿ ਫਰੀਦਕੋਟ ਪੁਲਿਸ ਨੇ ਡਿਊਟੀ ਤੋਂ ਅੱਗੇ ਵੱਧ ਕੇ ਇੱਕ ਮਾਨਵਤਾ ਦੀ ਸੇਵਾ ਨੂੰ ਵੀ ਸਾਡੇ ਵੱਲੋਂ ਇੱਕ ਤਰਜੀਹ ਦਿੱਤੀ ਗਈ। ਜਿਵੇਂ ਪਿਛਲੇ ਸਾਲ 'ਚ ਬਹੁਤ ਸੇ ਐਸੇ ਇੰਸੀਡੈਂਟਸ ਸੀ ਜਿੱਥੇ ਆਮ ਨਾਗਰਿਕ ਨੂੰ ਪੁਲਿਸ ਦੀ ਲੋੜ ਸੀ, ਸ਼ਹਿਰ ਨੂੰ ਪੁਲਿਸ ਦੀ ਲੋੜ ਸੀ, ਜਿਹਦੇ 'ਚ ਜਿਵੇਂ ਇਧਰ ਮਾਈ ਗੋਦੜੀ ਸਾਹਿਬ ਗੁਰਦੁਆਰਾ ਸਾਹਿਬ ਦੇ ਨੇੜੇ ਜਦੋਂ ਇੱਕ ਪਾਵਰ ਗ੍ਰਿਡ ਨੂੰ ਅੱਗ ਲੱਗ ਗਈ ਸੀ, ਤਾਂ ਪੂਰੇ ਸ਼ਹਿਰ 'ਚ ਬਿਜਲੀ ਨਹੀਂ ਸੀ, ਤਾਂ ਫਾਇਰ ਬ੍ਰਿਗੇਡ ਵੀ ਆਪਣੇ ਪੰਪਸ ਨਹੀਂ ਚਲਾ ਪਾ ਰਹੀ ਸੀ। ਤਬ ਉਸ ਦਿਨ ਫਰੀਦਕੋਟ ਪੁਲਿਸ ਨੇ ਆਪਣੇ ਪੁਲਿਸ ਲਾਈਨਸ ਦੇ ਵਹੀਕਲਸ ਯੂਜ਼ ਕਰਕੇ ਉਸ ਅੱਗ 'ਤੇ ਸਾਡੇ ਵੱਲੋਂ ਕਾਬੂ ਪਾਇਆ ਗਿਆ। ਸਿਮਿਲਰਲੀ ਇੱਕ ਬਹੁਤ ਹੀ ਅਨਫੋਰਚੂਨੇਟ ਇੰਸੀਡੈਂਟ 'ਚ ਜਦੋਂ ਬੱਸ ਦਾ ਐਕਸੀਡੈਂਟ ਹੋਇਆ ਸੀ, ਤਾਂ ਪੁਲਿਸ ਵੱਲੋਂ ਮੌਕੇ 'ਤੇ ਇਮੀਡੀਏਟਲੀ ਪਹੁੰਚਦੇ ਹੋਏ, ਆਪਣੀ ਜਾਨ ਦੀ ਪਰਵਾਹ ਨਾ ਕਰਦੇ ਹੋਏ ਦੋ ਜਿਹੜੇ ਇੰਜਰਡ ਸੀ, ਉਹਨਾਂ ਨੂੰ ਆਪਣੀ ਗੱਡੀਆਂ 'ਚ ਇਮੀਡੀਏਟਲੀ ਸਾਡੇ ਵੱਲੋਂ ਹਸਪੀਟਲ ਪਹੁੰਚਾਇਆ ਗਿਆ and we were able to save 27 lives। ਤਾਂ ਮੈਨੂੰ ਬਹੁਤ ਮਾਣ ਹੈ ਆਪਣੀ ਪੂਰੀ ਟੀਮ ਤੇ ਕਿ ਉਹ ਇਸ ਟਾਈਪ ਦੇ ਇਨਸੀਡੈਂਟਸ 'ਚ ਇੱਕ ਅੱਗੇ ਵੱਧ ਕੇ ਲੋਕਾਂ ਦੀ ਸੇਵਾ ਕਰਦੇ ਨੇ। ਤੇ ਜਿਹੜਾ ਇੱਕ ਮਿਸਾਲੀ ਇੱਕ ਪਰਫਾਰਮੈਂਸ 2025 ਚ ਫਰੀਦਕੋਟ ਪੁਲਿਸ ਵੱਲੋਂ ਦਿੱਤੀ ਗਈ ਹੈ, ਉਹੀ ਅਸੀਂ 2026 ਚ ਅਸੀਂ ਪੂਰਾ ਉਹਨੂੰ ਜਾਰੀ ਰੱਖਾਂਗੇ, ਤਾਂ ਇਸ ਤੋਂ ਵੀ ਅਸੀਂ ਬੈਟਰ ਕਰਾਂਗੇ। ਸਾਡਾ ਮੇਨ ਟੀਚਾ ਇਹੀ ਹੈ ਕਿ ਅਸੀਂ ਇੱਕ ਪ੍ਰੋਫੈਸ਼ਨਲ ਔਰ ਐਫੀਸ਼ੀਐਂਟ ਔਰ ਇੱਕ ਕ੍ਰਾਈਮ ਫ੍ਰੀ ਪੁਲਿਸਿੰਗ ਵੱਲ ਅਸੀਂ ਧਿਆਨ ਦੇਈਏ ਔਰ ਫਰੀਦਕੋਟ ਵਾਸੀਆਂ ਨੂੰ ਅਸੀਂ ਇੱਕ ਕ੍ਰਾਈਮ ਫ੍ਰੀ ਫਰੀਦਕੋਟ ਅਸੀਂ ਦਵਾਈਏ। Thank you.